Bains Curries channel ਨੂੰ ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਤੁਹਾਡੇ ਲਈ ਇੱਕ ਵੱਖਰੀ ਰੈਸਪੀ ਲੈ ਕੇ ਆਉਂਦੇ ਹਾਂ। ਅੱਜ ਅਸੀਂ ਤੁਹਾਡੇ ਲਈ ਦੇਸੀ ਸਟਾਈਲ ਕਰੇਲਿਆਂ ਦੀ ਰੈਸਪੀ ਲੈ ਕੇ ਆਏ ਹਾਂ। ਰੈਸਪੀ ਨੂੰ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਰਿਕਵੈਸਟ ਕਰਾਂਗਾ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵਾਲਾ ਬਟਨ ਦੱਬੋ। ਆਓ ਹੁਣ ਅਸੀਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਕਰੇਲਿਆਂ ਨੂੰ ਬਣਾਉਣ ਵਾਸਤੇ ਆਪਾਂ ਇਹਨਾਂ ਦੀ ਸ਼ੈੱਲ ਨੂੰ ਪ੍ਰੋਪਰਲੀ ਉਤਾਰ ਲੈਣਾ ਹੈ ਜੀ। ਆਪਾਂ ਸਾਰੇ ਕਰੇਲਿਆਂ ਦੀ ਸ਼ੈੱਲ ਨੂੰ ਉਤਾਰ ਲਵਾਂਗੇ ਹੁਣ। ਹੁਣ ਆਪਾਂ ਕਰੇਲੇ ਛਿੱਲ ਲਏ ਨੇ ਤੇ ਆਪਾਂ ਕਰੇਲਿਆਂ ਦੇ ਵਿੱਚੋਂ ਹੁਣ ਬੀਜ ਕੱਢਾਂਗੇ, ਕਿਉਂਕਿ ਕਈ ਜਣੇ ਤਾਂ ਬੀਜਾਂ ਨੂੰ ਵਿੱਚ ਕੁੱਟ ਕੇ ਪਾ ਲੈਂਦੇ ਨੇ, ਪਰ ਸਾਡੀ ਫੈਮਿਲੀ ਬੀਜ ਨਹੀਂ ਖਾਂਦੀ ਹੈਗੀ। ਇਸ ਕਰਕੇ ਅਸੀਂ ਬੀਜ ਕੱਢ ਕੇ ਹੀ ਬਣਾਉਣੇ ਸਾਨੂੰ ਵਧੀਆ ਲੱਗਦੇ ਨੇ, ਕਿਉਂਕਿ ਆਪੋ ਆਪਣਾ ਟੇਸਟ ਹੁੰਦਾ ਸਾਰਿਆਂ ਦਾ ਜੀ। ਜੇ ਤੁਹਾਨੂੰ ਬੀਜ ਪਸੰਦ ਹੈ ਤਾਂ ਤੁਸੀਂ ਕੱਚੇ ਬੀਜਾਂ ਨੂੰ ਕੁੱਟ ਕੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਕਰੇਲਿਆਂ ਦੇ ਵਿੱਚੋਂ ਬੀਜ ਕੱਢ ਲਏ ਤੇ ਆਪਾਂ ਇਹਨਾਂ ਨੂੰ ਹੁਣ ਨਮਕ ਮਲ ਦੇਵਾਂਗੇ ਉੱਤੇ, ਕਿਉਂਕਿ ਇਹਨਾਂ ਦੇ ਵਿੱਚ ਕੜੱਤਣ ਜਿਹੜੀ ਹੈਗੀ ਹੈ ਤੇ ਕੜੱਤਣ ਨਿਕਲ ਜਵੇ। ਕੜੱਤਣ ਨਿਕਲਣ ਦੇ ਲਈ ਆਪਾਂ ਇਹਨਾਂ ਨੂੰ ਕੁਛ ਟਾਈਮ ਇੱਦਾਂ ਹੀ ਰੱਖਾਂਗੇ ਤਾਂ ਕਿ ਕਿਉਂਕਿ ਨਮਕ ਜਿਹੜਾ ਲੱਗਾ ਹੁੰਦਾ ਉਹ ਵਿੱਚ ਕੜੱਤਣ ਕੱਢ ਦਿੰਦਾ ਹੈ ਕਰੇਲਿਆਂ ਦੇ ਵਿੱਚੋਂ। ਹੁਣ ਆਪਾਂ ਕਰੇਲਿਆਂ ਦੇ ਮਸਾਲੇ ਨੂੰ ਤਿਆਰ ਕਰਨ ਦੇ ਲਈ ਪਿਆਜ਼ ਲਏ ਨੇ, ਹਰੀ ਮਿਰਚ ਲਈ ਹੈ ਤੇ ਹਰੀ ਮਿਰਚ ਆਪਾਂ ਪਹਿਲਾਂ ਹੀ ਕੱਟ ਲਈ ਸੀਗੀ ਤੇ ਪਿਆਜ਼ਾਂ ਨੂੰ ਆਪਾਂ ਲੰਬੇ ਲੰਬੇ ਤੇ ਪਤਲੇ ਪਤਲੇ ਕੱਟਣਾ ਹੈ ਤਾਂ ਕਿ ਆਪਾਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਚੌਪ ਕਰ ਸਕਾਂਗੇ। ਹੁਣ ਆਪਾਂ ਸਾਰੇ ਪਿਆਜ਼ ਚੀਰ ਲਏ ਹੈਗੇ ਨੇ, ਤਾਂ ਹੁਣ ਆਪਾਂ ਇਸ ਨੂੰ ਚੌਪ ਕਰਨ ਦੇ ਲਈ ਚੌਪਰ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਪਿਆਜ਼ ਪਾ ਕੇ ਆਪਾਂ ਚੌਪ ਕਰ ਲਵਾਂਗੇ ਤੇ ਆਪਣਾ ਮਟੀਰੀਅਲ ਤਿਆਰ ਕਰ ਲਵਾਂਗੇ।
ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਪਿਆਜ਼ ਸਾਰੇ ਚੌਪਡ ਹੋ ਗਏ ਨੇ। ਤਾਂ ਆਪਾਂ ਜਦੋਂ ਕਰੇਲੇ ਹੈ ਨਾ ਜਿੱਦਾਂ ਲੂਣ ਲਾ ਕੇ ਰੱਖੇ ਸੀ, ਆਪਾਂ ਇੱਕ ਛਿੱਕੂ ਦੇ ਵਿੱਚ ਰੱਖ ਦਿੱਤੇ ਸੀਗੇ ਅਤੇ ਥੱਲੇ ਆਪਾਂ ਇੱਕ ਪੈਨ ਰੱਖ ਦਿੱਤਾ ਸੀ ਤਾਂ ਕਿ ਇਹਨਾਂ ਦਾ ਪਾਣੀ ਐਨ ਚੰਗੀ ਤਰ੍ਹਾਂ ਨਿਚੜ ਜਾਵੇ, ਕਿਉਂਕਿ ਉਹ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਕੜੱਤਣ ਨਿਕਲ ਜਾਂਦੀ ਹੈ। ਸੋ ਇਸ ਤਰ੍ਹਾਂ ਜੇ ਆਪਾਂ ਕਰਦੇ ਹਾਂ ਤਾਂ ਇਸ ਦੇ ਵਿੱਚ ਕਰੇਲੇ ਕੜਵੇ ਨਹੀਂ ਬਣਦੇ ਹੈਗੇ, ਇੱਕ ਵੱਖਰਾ ਟੇਸਟ ਕਰੇਲਿਆਂ ਦਾ ਆਉਂਦਾ ਹੈ। ਹੁਣ ਆਪਾਂ ਗੈਸ ਦੇ ਉੱਤੇ ਕੜਾਹੀ ਦੇ ਵਿੱਚ ਤੇਲ ਪਾ ਦਿੱਤਾ ਸੀਗਾ। ਤੇਲ ਨੂੰ ਆਪਾਂ ਥੋੜ੍ਹੀ ਦੇਰ ਗਰਮ ਹੋਣ ਦੇਵਾਂਗੇ ਅਤੇ ਗਰਮ ਹੋਏ ਤੋਂ ਬਾਅਦ ਆਪਾਂ ਇਸ ਦੇ ਵਿੱਚ ਕਰੇਲੇ ਪਾ ਦੇਵਾਂਗੇ ਅਤੇ ਕਰੇਲਿਆਂ ਨੂੰ ਆਪਾਂ ਹੌਲੀ ਹੌਲੀ ਫਰਾਈ ਕਰਨਾ ਹੈਗਾ ਹੈ, ਸਬਰ ਰੱਖ ਕੇ ਫਰਾਈ ਕਰਨਾ ਹੈ, ਕਾਹਲੀ ਨਹੀਂ ਕਰਨੀ ਜੀ, ਤਾਂ ਕਿ ਆਪਣੇ ਕਰੇਲੇ ਇੱਕ ਬਹੁਤ ਵਧੀਆ ਫਰਾਈ ਹੋ ਕੇ ਤਿਆਰ ਹੋਣ। ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਕਰੇਲੇ ਆਇਲ ਦੇ ਵਿੱਚ ਫਰਾਈ ਹੋ ਰਹੇ ਨੇ। ਇਹਨਾਂ ਨੂੰ ਥੋੜ੍ਹਾ ਟਾਈਮ ਹੋਰ ਲੱਗੇਗਾ ਅਤੇ ਇੱਕ ਤਰ੍ਹਾਂ ਵਧੀਆ ਕਰੇਲੇ ਫਰਾਈ ਹੋ ਕੇ ਆਪਣੇ ਭਰਨ ਵਾਸਤੇ ਤਿਆਰ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਣੇ ਕਰੇਲੇ ਆਲਮੋਸਟਲੀ ਫਰਾਈ ਹੋ ਗਏ ਨੇ ਅਤੇ ਇਹਨਾਂ ਨੂੰ 2 ਕੁ ਮਿੰਟ ਬਸ ਹੋਰ ਆਪਾਂ ਫਰਾਈ ਕਰਾਂਗੇ।
ਦੇਖੋ ਜੀ, ਆਪਣੇ ਕਰੇਲੇ ਬਹੁਤ ਵਧੀਆ ਫਰਾਈ ਹੋ ਗਏ ਨੇ। ਇੱਕ ਤਰ੍ਹਾਂ ਇਹਨਾਂ ਨੂੰ ਇੱਕ ਸੁਨਹਿਰੀ ਜਿਹਾ ਰੰਗ ਆ ਗਿਆ ਹੈਗਾ ਆ। ਤੇ ਇਹਨਾਂ ਨੂੰ ਆਪਾਂ ਕਿਉਂਕਿ ਸਲੋ ਹੀਟ 'ਤੇ ਹੌਲੀ ਹੌਲੀ ਫਰਾਈ ਕੀਤਾ ਹੈ ਤੇ ਇੱਕ ਵੱਖਰੇ ਤਰੀਕੇ ਦਾ ਰੰਗ ਇਹਨਾਂ ਨੂੰ ਆ ਗਿਆ ਹੈ। ਤੇ ਇਸ ਤੋਂ ਬਾਅਦ ਆਪਾਂ ਇਸੀ ਤੇਲ ਦੇ ਵਿੱਚ ਜੋ ਪਿਆਜ਼ ਚੌਪ ਕੀਤੇ ਨੇ, ਜੋ ਆਪਾਂ ਮਿਰਚਾਂ ਚੌਪ ਕੀਤੀਆਂ ਨੇ, ਉਹ ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾ ਕੇ ਭੁੰਨਾਂਗੇ ਤਾਂ ਕਿ ਆਪਾਂ ਕਰੇਲਿਆਂ ਦਾ ਭਰਨ ਵਾਸਤੇ ਮਸਾਲਾ ਤਿਆਰ ਕਰ ਸਕੀਏ। ਆਪਾਂ ਮਸਾਲੇ ਨੂੰ ਵੀ ਹੌਲੀ ਹੌਲੀ ਭੁੰਨਣਾ ਹੈਗਾ ਆ ਤਾਂ ਕਿ ਉਹਦੇ 'ਚ ਇੱਕ ਵੱਖਰਾ ਸਵਾਦ ਆ ਸਕੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਿਆਜ਼ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਹੈ, ਪਰ ਆਪਾਂ ਹਲੇ ਵੀ ਇਹਨੂੰ ਥੋੜ੍ਹੇ ਟਾਈਮ ਦੇ ਲਈ ਹੋਰ ਭੁੰਨਾਂਗੇ, ਕਿਉਂਕਿ ਜੋ ਕਰੇਲਿਆਂ ਦਾ ਮਸਾਲਾ ਹੁੰਦਾ ਹੈ ਨਾ, ਉਹ ਜ਼ਿਆਦਾ ਭੁੱਜਿਆ ਭੁੱਜਿਆ ਹੀ ਜ਼ਿਆਦਾ ਪਸੰਦ ਆਉਂਦਾ ਹੈ ਸਾਰਿਆਂ ਨੂੰ। ਸੋ ਇੱਕ ਸਵਾਦਿਸ਼ਟ ਕਰੇਲੇ ਬਣਾਉਣ ਦੇ ਲਈ ਆਪਾਂ ਇਹਨਾਂ ਨੂੰ ਥੋੜ੍ਹੇ ਟਾਈਮ ਲਈ ਹਜੇ ਹੋਰ ਭੁੰਨਾਂਗੇ। ਹੁਣ ਆਪਾਂ ਇਸ ਦੇ ਵਿੱਚ ਨਮਕ, ਹਲਦੀ, ਮਿਰਚ, ਮਸਾਲਾ ਪਾ ਦੇਵਾਂਗੇ ਤਾਂ ਆਪਾਂ ਇਸ ਨੂੰ ਰਲਾ ਕੇ ਐਨ ਪ੍ਰੋਪਰਲੀ ਚੰਗੇ ਤਰੀਕੇ ਦੇ ਨਾਲ ਆਪਣੇ ਮਸਾਲੇ ਨੂੰ ਭੁੰਨਣਾ ਹੈਗਾ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਆਪਣਾ ਪ੍ਰੋਪਰਲੀ ਭੁੱਜ ਗਿਆ ਹੈ ਤੇ ਨੈਕਸਟ ਆਪਾਂ ਹੁਣ ਇਸ ਨੂੰ ਕਰੇਲਿਆਂ ਦੇ ਵਿੱਚ ਭਰਨਾ ਸ਼ੁਰੂ ਕਰਾਂਗੇ ਜੀ। ਮਸਾਲੇ ਨੂੰ ਆਪਾਂ ਸਾਰੇ ਕਰੇਲਿਆਂ ਦੇ ਵਿੱਚ ਭਰ ਲੈਣਾ ਹੈ ਜੀ, ਜੋ ਆਪਾਂ ਥਾਲੀ ਤੇ ਸਾਈਡ ਤੇ ਰੱਖੇ ਸੀਗੇ। ਤੇ ਇਹਨਾਂ ਨੂੰ ਭਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਹੋਰ ਕੁੱਕ ਕਰਾਂਗੇ ਜੀ।
ਹੁਣ ਜੀ ਆਪਾਂ ਜਿਹੜੇ ਭਰੇ ਹੋਏ ਕਰੇਲੇ ਹੈਗੇ ਆ, ਉਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਦੁਬਾਰਾ ਰੱਖ ਲੈਣਾ ਹੈਗਾ ਤੇ ਗੈਸ ਔਨ ਕਰਕੇ ਆਪਾਂ ਉਹਨਾਂ ਨੂੰ ਥੋੜ੍ਹੀ ਦੇਰ ਦੇ ਲਈ ਕੁੱਕ ਕਰਾਂਗੇ, ਜਿੰਨਾ ਦੇਰ ਤੱਕ ਆਪਣੇ ਕਰੇਲੇ ਪੂਰੇ ਹੁੰਦੇ ਨਹੀਂ ਚੰਗੀ ਤਰ੍ਹਾਂ ਦੇ। ਹੁਣ ਆਪਾਂ ਆਪਣੀ ਕੜਾਹੀ ਦੇ ਵਿੱਚ ਦੁੱਧ ਪਾਵਾਂਗੇ। ਜਿੰਨੀ ਦੇਰ ਤੱਕ ਦੁੱਧ ਐਨ ਪ੍ਰੋਪਰਲੀ ਕਰੇਲਿਆਂ ਦੇ ਵਿੱਚ ਸਮਾ ਨਹੀਂ ਜਾਂਦਾ, ਕਿਉਂਕਿ ਇਹਨਾਂ ਨੂੰ ਇੱਕ ਸੌਫਟ ਟੈਕਸਚਰ ਦੇਣ ਦੇ ਲਈ ਆਪਾਂ ਦੁੱਧ ਪਾਇਆ ਹੈਗਾ ਹੈ, ਤੇ ਉਨੀ ਦੇਰ ਤੱਕ ਆਪਾਂ ਕਰੇਲਿਆਂ ਨੂੰ ਪ੍ਰੋਪਰਲੀ ਕੁੱਕ ਕਰਨਾ ਹੈ ਜੀ। ਹੁਣ ਆਪਣੇ ਕਰੇਲੇ ਬਣ ਕੇ ਸਾਰਿਆਂ ਲਈ ਰੈਡੀ ਹੋ ਗਏ ਨੇ। ਇਹਨਾਂ ਨੂੰ ਸਰਵ ਕਰਨ ਦੇ ਲਈ ਆਪਾਂ ਪਲੇਟ ਦੇ ਵਿੱਚ ਰੱਖਾਂਗੇ ਜੀ।
ਹਾਂਜੀ, ਹੁਣ ਆਪਣੀ ਭਰਵੇਂ ਕਰੇਲਿਆਂ ਦੀ ਰੈਸਪੀ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨੇ ਸੋਹਣੇ ਕਰੇਲੇ ਲੱਗ ਰਹੇ ਹੈਗੇ ਨਾ। ਤੁਸੀਂ ਸਾਰਿਆਂ ਨੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇੱਕ ਇੱਕ ਕਰਕੇ ਆਪਾਂ ਜੇ ਮੈਂਬਰ ਜੋੜਾਂਗੇ ਤਾਂ ਆਪਣਾ ਫੈਮਿਲੀ ਵੱਡੀ ਹੋਵੇਗੀ, ਪਰਿਵਾਰ ਵਧੇਗਾ ਤੇ ਤੁਹਾਡੇ ਲਈ ਅਸੀਂ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਹੁਣ ਦੀ ਘੜੀ ਲਈ ਮੈਨੂੰ ਦਿਓ ਆਗਿਆ ਜੀ।